ਜਜ਼ਬਾ ਕਿ ਸਾਡੇ ਪਿੰਡ ਦੇ ਵਿੱਚ ਉੱਨੀ ਸੌ ਨੱਬੇ ਇਕਾਨਵੇਂ 'ਚ ਸਾਡੇ ਪਿੰਡ 'ਚ ਆਹ ਗਲੀਆਂ ਪੱਕੀਆਂ ਹੋਈਆਂ ਸੀ, ਉਸ ਤੋਂ ਬਾਅਦ ਉਹਨਾਂ ਦੀ ਕੋਈ ਰਿਪੇਅਰ ਨਹੀਂ ਹੋਈ। ਕਾਗਜ਼ਾਂ 'ਚ ਰਿਪੇਅਰ ਹੋਈ ਗਈ, ਅਦਰਵਾਈਜ਼ ਗਰਾਊਂਡ ਲੈਵਲ 'ਤੇ ਕੋਈ ਕੰਮ ਨਹੀਂ ਹੋਇਆ। ਤੁਸੀਂ ਆਪਣੇ ਕੈਮਰੇ ਨੂੰ ਸਾਰੇ ਪਾਸੇ ਘੁਮਾ ਲਓ, ਜੇ ਕੋਈ ਨਸ਼ਾ ਵੰਡਣ ਵਾਲਾ ਕੰਮ ਹੁੰਦਾ ਅੱਜ ਇੱਥੇ ਰੌਣਕ ਨਹੀਂ ਲੱਗਣੀ ਸੀ।
ਤੇ ਮੈਂ ਇਹ ਵੀ ਜਾਣਨਾ ਚਾਹਾਂਗਾ, ਇੱਕ ਗੀਤ ਆਇਆ ਸੀ ਕਿ ਲੈ ਲੈ ਤੂੰ ਸਰਪੰਚੀ ਵੀ ਸਰਕਾਰੀ ਪੈਸਾ ਖਾਵਾਂਗੇ, ਤੇ ਤੁਹਾਡੀ ਵਾਈਫ ਨੇ ਤਾਂ ਨਹੀਂ ਇਹ ਗੱਲ ਕਹੀ ਸੀ?
Sangrur ਜ਼ਿਲ੍ਹੇ ਦਾ ਲਾਸਟ ਪਿੰਡ ਆ, ਲਾਗੇ ਹ- ਹੱਦ ਪੈ ਗਈ ਪਟਿਆਲੇ ਦੀ, ਇੱਥੇ ਕੋਈ ਵਿਕਾਸ ਨਹੀਂ।
ਪੰਚਾਇਤੀ ਚੋਣਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ ਤਾਂ ਪਿੰਡਾਂ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅੱਜ ਅਸੀਂ ਤੁਹਾਨੂੰ ਪਿੰਡਾਂ ਦੀਆਂ ਜਿਹੜੀਆਂ ਰੌਣਕਾਂ ਨੇ ਉਸ ਦੇ ਨਾਲ ਮਿਲਾਵਾਂਗੇ। ਅਸੀਂ Sangrur ਦੇ ਪਿੰਡ Baghraul ਵਿੱਚ ਖੜ੍ਹੇ ਹਾਂ ਤੇ ਜਾਣਦੇ ਹਾਂ ਲੋਕਾਂ ਤੋਂ ਕੀ ਉਹਨਾਂ ਦੇ ਕੀ ਮਸਲੇ ਨੇ, ਕਿ ਹੁਣ ਤੱਕ ਜਿਹੜੇ sarpanch ਬਣਦੇ ਆਏ ਨੇ ਉਹ ਉਹਨਾਂ ਦੀਆਂ ਉਮੀਦਾਂ ਦੇ ਖਰੇ ਉਤਰੇ ਨੇ ਜਾਂ ਫਿਰ ਇਸ ਵਾਰ ਦੀਆਂ ਚੋਣਾਂ ਜਿਹੜੀਆਂ ਕਿ sarpanch ਖਰੇ ਉਤਰਨਗੇ ਜਾਂ ਨਹੀਂ। ਆਓ ਜਾਣਦੇ ਹਾਂ ਪਿੰਡਾਂ ਦੇ ਵਿੱਚੋਂ ਮੋਹਤਬਰ ਬੰਦਿਆਂ ਤੋਂ। ਜੀ ਅਮਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਅੱਜ ਤੱਕ ਜਿੰਨੀਆਂ ਵੀ ਪੰਚਾਇਤਾਂ ਬਣੀਆਂ ਨੇ, ਕਿ ਤੁਹਾਡੇ ਜਿਹੜੀਆਂ ਉਮੀਦਾਂ ਤੀਆਂ, ਤੁਸੀਂ ਵੋਟਾਂ ਦਿੰਦੇ ਆਏ ਹੋ, ਹਰ ਸਾਲ ਪੰਜ ਸਾਲ ਬਾਅਦ ਤੁਸੀਂ ਵੋਟਾਂ ਦਿੰਦੇ ਹੋ, ਕਿ ਤੁਹਾਡੀਆਂ ਉਮੀਦਾਂ ਦੇ ਖਰੇ ਉਤਰੇ ਨੇ, ਤੁਹਾਡੇ ਪਿੰਡ ਦਾ ਵਿਕਾਸ ਕੁਝ ਹੋਇਆ ਜਾਂ ਨਹੀਂ?
ਨਹੀਂ ਜੀ, ਬਿਲਕੁਲ ਨਹੀਂ। ਜਿੰਨੀਆਂ ਵੀ ਹੁਣ ਤੱਕ ਸਾਡੇ ਪੰਚਾਇਤਾਂ ਹੋਈਆਂ ਨੇ ਜਾਂ ਪੰਚ sarpanch ਹੋਏ ਨੇ, ਜਿਸ ਹਿਸਾਬ ਨਾਲ ਵਿਕਾਸ ਹੋਣਾ ਚਾਹੀਦਾ ਸੀਗਾ ਉਸ ਹਿਸਾਬ ਨਾਲ ਬਿਲਕੁਲ ਵੀ ਵਿਕਾਸ ਨਹੀਂ ਹੋਇਆ ਹੈਗਾ। ਹੁਣ ਵੀ ਅਸੀਂ ਅੱਗੇ ਆਉਣ ਵਾਲੇ ਜੋ ਵੀ ਮੈਂਬਰ sarpanch ਹੋਣਗੇ ਉਹਨਾਂ ਤੋਂ ਉਮੀਦ ਰੱਖਦੇ ਹਾਂ ਵੀ ਉਹ ਚੰਗੇ ਕੰਮ ਕਰਨ, ਮਾਡਲ ਪਿੰਡ ਬਣਾਉਣ। ਜਿਸ ਤਰ੍ਹਾਂ ਸਾਡੇ ਪਿੰਡ ਦੇ ਵਿੱਚ Sangrur ਹੱਦ 'ਤੇ ਪਿੰਡ ਹੋਣ ਕਰਨ ਕਾਰਨ ਸਾਡੇ ਪਿੰਡ ਵਿੱਚ ਬਹੁਤ ਸਾਰੀਆਂ ਸਹੂਲਤਾਂ ਨਹੀਂ ਹਨ ਜੋ ਕਿ ਸਾਨੂੰ ਬਹੁਤ ਲੋੜ ਦੀਆਂ ਹਨ। ਇਸ ਲਈ ਅੱਜ ਤੱਕ ਸਾਡੇ ਜੋ ਵੀ ਪੰਚਾਇਤ ਹੋਈ ਹੈ ਉਹ ਉਹ ਸਹੂਲਤਾਂ ਸਾਡੇ ਪਿੰਡ ਵਿੱਚ ਨਹੀਂ ਲਿਆ ਸਕੀ ਜੋ ਸਾਨੂੰ ਲੋੜ ਦੀਆਂ ਨੇ।
ਕੀ ਲੱਗਦਾ ਹੁਣ ਤੁਹਾਨੂੰ, ਤੁਸੀਂ ਕਿਸ sarpanch ਨੂੰ ਜਿਹੜਾ ਹੈਗਾ ਚੁਣੋਗੇ, ਵੀ ਕੌਣ ਤੁਹਾਡੇ ਪਿੰਡ ਦਾ ਵਿਕਾਸ ਕਰ ਸਕਦਾ ਹੈ, ਕਿਸ ਨੂੰ ਤੁਸੀਂ ਵੋਟ ਦਿਓਗੇ ਆਪਣੀ?
ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦਾ sarpanch ਹੈ ਨੌਜਵਾਨ ਮੁੰਡਾ ਬਣੇ, ਪੜ੍ਹਿਆ ਲਿਖਿਆ ਹੈ, ਜੋ ਕਿ ਅਸੀਂ ਨੇ ਚੁਣ ਵੀ ਦਿੱਤਾ ਹੈ ਅਤੇ ਅਸੀਂ ਉਸ ਦੀ ਹਮਾਇਤ ਕਰ ਰਹੇ ਹਾਂ ਪੂਰੇ ਜ਼ੋਰ ਅਪੀਲ ਨਾਲ, ਅਤੇ ਸਾਨੂੰ ਪੂਰੀ ਆਸ ਹੈ ਕਿ ਉਹ ਸਾਡੀਆਂ ਉਮੀਦਾਂ 'ਤੇ ਖਰੇ ਉਤਰਨਗੇ।
ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਇੱਕ ਨੌਜਵਾਨ ਜਿਹੜੇ ਹੈਗੇ ਹੋ, ਵੀ ਤੁਹਾਡੇ ਪਿੰਡ ਦਾ ਵਿਕਾਸ ਕੌਣ ਕਰਵਾ ਸਕਦਾ ਹੈ? ਹਜੇ ਤੱਕ ਤੁਹਾਡੇ ਪਿੰਡ ਦਾ ਵਿਕਾਸ ਪਿਛਲੇ ਸਾਲਾਂ ਦੇ ਵਿੱਚ ਹੋਇਆ ਜਾਂ ਨਹੀਂ, ਪੂਰੀ ਗੱਲ ਦੱਸੋ।
ਹਾਂਜੀ, ਪਹਿਲਾਂ ਤਾਂ ਪੰਜਾਬ ਚੈਨਲ ਨੂੰ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ, ਤੇ ਮੈਂ ਸੁਖਪਾਲ ਸਿੰਘ, ਤੇ ਵੋਟ ਤੇ ਸਪੋਰਟ ਤਾਰੀ ਮਾਨ sarpanch ਨੂੰ ਹੋਊਗੀ। ਤੇ ਸਾਡਾ ਜਿਹੜਾ ਫਿਊਚਰ ਹੈਗਾ, ਆਉਣ ਵਾਲਾ ਪਿੰਡ ਦਾ ਫਿਊਚਰ ਜੋ ਕਿ ਦੇਖ ਰਹੇ ਹਾਂ ਵੀ ਉਹ ਸਾਡਾ sarpanch ਤਾਰੀ ਮਾਨ ਹੀ ਕਰ ਸਕਦਾ। ਪਹਿਲਾਂ sarpanch ਬਣੇ ਨੇ, ਉਹਨਾਂ ਬਾਰੇ ਤਾਂ ਮੈਂ ਕੁਛ ਵੀ ਨਹੀਂ ਕਹਿ ਸਕਦਾ। ਜਿੱਦਾਂ ਤੁਸੀਂ ਦੇਖ ਰਹੇ ਹੋ, ਵੀਰੇ ਨੇ ਬੋਲਿਆ ਵੀ ਪਹਿਲਾਂ ਕਿੰਨਾ ਕੁ ਵਿਕਾਸ ਹੋਇਆ, ਸੁਣੇ ਸੁਣ ਹੀ ਲਿਆ, ਉਹੀ ਸਾਡੇ ਲਫ਼ਜ਼ ਨੇ ਜਿਵੇਂ ਪਹਿਲਾਂ ਵਿਕਾਸ ਹੋਇਆ, ਤੁਸੀਂ ਲੰਘ ਕੇ ਆਏ ਹੋ। Sangrur ਜ਼ਿਲ੍ਹੇ ਦਾ ਲਾਸਟ ਪਿੰਡ ਆ, ਲਾਗੇ ਹ- ਹੱਦ ਪੈ ਗਈ ਪਟਿਆਲੇ ਦੀ, ਇੱਥੇ ਕੋਈ ਵਿਕਾਸ ਨਹੀਂ। ਸਕੂਲ ਵੀ ਬਣਿਆ, ਦਸਵੀਂ ਤੱਕ ਸਕੂਲ ਆ, ਪਲੱਸ ਟੂ ਤੱਕ ਹੋ ਗਿਆ, ਠੀਕ ਹੈ ਜੀ, ਤੇ ਹੋਰ ਵੀ ਆਰ ਓ ਸਿਸਟਮ ਹੈ, ਤਾਂ ਕੁਛ ਵੀ ਨਹੀਂ। ਸਾਡੇ ਬਹੁਤ ਨੋਟੀਫਿਕੇਸ਼ਨ ਭੇਜ ਚੁੱਕੇ ਸਰਕਾਰ ਨੂੰ, ਸਰਪੰਚਾਂ ਨੂੰ ਵੀ, ਚਾਹੇ ਪੜ੍ਹੇ ਹੋਏ ਨੇ ਜਾਂ ਅਨਪੜ੍ਹ ਨੇ, ਉਹ ਗੱਲਾਂ ਮੈਟਰ ਨਹੀਂ ਕਰਦੀਆਂ ਵੀ ਵਿਕਾਸ ਕਿੱਦਾਂ ਦਾ ਹੈ ਨਾ ਜੀ। ਤੇ ਜਿਵੇਂ ਨਾਲ ਨੌਜਵਾਨ ਨੇ, ਹੁਣ ਸਾਨੂੰ ਪਤਾ ਸਾਡਾ ਜੋ ਅਸੀਂ ਚੁਣਿਆ sarpanch ਤਾਰੀ ਮਾਨ ਗ੍ਰੈਜੂਏਸ਼ਨ ਲੈਵਲ ਦਾ ਗਾ, ਪੜ੍ਹਿਆ ਲਿਖਿਆ ਸੂਝਵਾਨ ਆ, ਤੇ ਹੋਰ ਸਾਰੇ ਜਿੰਨੇ ਵੀ ਸਾਡੇ ਆਪਣੀ ਏਜ ਦੇ ਨੇ, ਯੰਗ ਏਜ ਦੇ ਮੁੰਡੇ ਨੇ, ਸਾਰੇ ਇਹਨਾਂ ਨਾਲ ਨੇ। ਸਾਡੀ ਸੋਚ ਆ ਵੀ ਪਿੰਡ ਨੂੰ ਮੋਡੀਫਾਈ ਬਣਾਉਣਾ, ਠੀਕ ਆ ਜੀ।
ਹਾਂਜੀ, ਕੁਝ ਸਾਡੇ ਨਾਲ ਜਿਹੜੇ ਬਜ਼ੁਰਗ ਵੀ ਮੌਜੂਦ ਨੇ, ਅਸੀਂ ਇਹਨਾਂ ਤੋਂ ਵੀ ਜਾਣਨਾ ਚਾਹਾਂਗੇ ਕਿ ਜੋ ਅੱਜ ਤੱਕ ਦੇ ਮੁੱਦੇ ਰਹੇ ਨੇ, ਇਹਨਾਂ ਦੇ ਕੀ ਮੁੱਦੇ ਰਹੇ ਨੇ ਤੇ ਹੁਣ ਇਹ ਜਿਹੜੀ ਚੋਣ ਦੇਣਗੇ ਕਿਸ ਮੁੱਦਿਆਂ ਨੂੰ ਲੈ ਕੇ ਚੋਣ ਦੇਣਗੇ। ਜੀ ਹਾਂ, ਤੁਹਾਡੇ ਤੋਂ ਜਾਣਾਂਗੇ ਵੀ ਕਿਸ ਮੁੱਦੇ ਹੋਣਗੇ ਜਿਹੜੇ ਤੁਹਾਡੇ, ਕੀ ਵਿਕਾਸ ਚਾਹੁੰਦੇ ਤੁਸੀਂ ਪਿੰਡ ਦਾ?
ਅਸੀਂ ਜੀ ਤਾਰੀ ਮਾਨ ਨੂੰ ਉਹ ਕਰਤਾ ਜੀ, ਬਸ ਇਹਨੇ ਇਹ ਤੋਂ ਹੀ ਅਸੀਂ ਚਾਹੁੰਦੇ ਹਾਂ ਜੀ ਤਾਰੀ ਮਾਨ ਤੋਂ। ਇਹ ਨੌਜਵਾਨ ਮੁੰਡਾ ਜੀ, ਇਹ ਅੱਗੇ ਵਾਸਤੇ ਇਸ ਤੋਂ ਹੀ ਅਸੀਂ ਚਾਹੁੰਦੇ ਹਾਂ ਜੀ ਵੀ ਪਿੰਡ ਦਾ ਵਿਕਾਸ ਕਰੂ।
ਹਾਂਜੀ, ਤੁ- ਤੁਸੀਂ ਕੀ ਚਾਹੁੰਦੇ ਹੈਗੇ ਹੋ ਵੀ ਤੁਹਾਡੇ ਪਿੰਡ ਦੇ ਜਿਹੜੇ ਕੀ ਕੀ ਘਾਟਾਂ ਨੇ, ਤੁਹਾਡੇ ਪਿੰਡ ਦੇ ਕੀ ਕੀ ਵਿਕਾਸ ਜਿਹੜੇ ਉਹਦਾ ਅਧੂਰੇ ਪਏ ਨੇਗੇ, ਵੀ ਉਹ ਤੁਹਾਨੂੰ ਤੁ- ਜਿਹੜੀਆਂ ਵੋਟਾਂ ਆਈਆਂ ਨੇ ਉਹਦੇ ਵਿੱਚ ਤੁਸੀਂ ਕਿਸ ਨੂੰ ਵੋਟ ਦਿਓਗੇ? ਕੀ ਲੱਗਦਾ ਤੁਹਾਨੂੰ ਵੀ ਜਿਹੜੇ ਹੈਗੇ ਤੁਹਾਡੇ ਮੁੱਦੇ ਨੇ, ਕੀ ਮੁੱਦੇ ਹੋਣਗੇ?
ਅਸੀਂ ਤਾਰੀ ਮਾਨ ਨੂੰ ਜੀ sarpanch ਕਰਤਾ ਜੀ, ਅੱਗੇ ਵਾਸਤੇ ਇਹ ਸਾਡੇ ਕੰਮ ਸਾਰੀ ਕਰਾਊਗਾ ਜੀ। ਅ, ਜੋ ਵੀ ਕੰਮ ਅਸੀਂ ਕਹਾਂਗੇ ਤਾਰੀ ਮਾਨ ਨੂੰ, ਉਹੀ ਕੰਮ ਕਰਾਊਗਾ ਜੀ। sarpanch ਸਾਹਿਬ ਸਾਰੇ ਹੀ ਕੰਮਾਂ ਨੂੰ ਤਿਆਰ ਨੇ ਜੀ ਇਹ ਕਰਨ ਨੂੰ, ਪੜ੍ਹੇ ਲਿਖੇ ਨੇ ਜੀ, ਨੌਜਵਾਨ ਵਧੀਆ ਬੰਦੇ ਨੇ ਜੀ। ਸਾਰੀ ਪਹਿਲਾਂ ਵੀ ਇਹ ਸਰਪੰਚੀ ਕਰ ਚੁੱਕੇ ਜੀ ਪੰਦਰਾਂ ਸਾਲ, ਵਧੀਆ ਸਰਪ- sarpanch ਨੇ ਜੀ।
ਦੇਖੋ, ਤੁਸੀਂ ਸੁਣਿਆ ਹੈ, ਪਿੰਡ ਦੇ ਇੱਕ ਬਹੁਤ ਸਾਰੇ ਮੋਤਬਰ ਲੋਕ ਜਿਹੜੇ ਇੱਥੇ ਮੌਜੂਦ ਨੇ, ਉਹ ਵਿਕਾਸ ਤੋਂ ਜਿਹੜੇ ਹੈਗੇ ਖੁਸ਼ ਨਜ਼ਰ ਨਹੀਂ ਆ ਰਹੇ, ਪਰ ਹੁਣ ਇਹਨਾਂ ਨੂੰ ਉਮੀਦ ਜਿਹੜੀ ਜਾਗੀ ਹੈਗੀ ਹੈ, ਇੱਕ ਅਵਤਾਰ ਸਿੰਘ ਤਾਰੀ ਮਾਨ ਤੋਂ ਉਮੀਦ ਜ਼ਰੂਰ ਜਾਗੀ ਹੈ। ਇਹਨਾਂ ਨੂੰ ਲੱਗਦਾ ਕਿ ਅਵਤਾਰ ਸਿੰਘ ਤਾਰੀ ਜੋ ਹੈਗੇ ਨੇ ਵੀ ਉਹ ਸਾਡੇ ਪਿੰਡ ਦਾ ਵਿਕਾਸ ਕਰਾ ਸਕਦੇ ਨੇ, ਕਿਉਂਕਿ ਇੱਕ ਅਵਤਾਰ ਸਿੰਘ ਤਾਰੀ ਪੜ੍ਹੇ ਲਿਖੇ ਵੀ ਜਿਹੜੇ ਹੈਗੇ ਨੇ। ਆਪਾਂ ਗੱਲ ਕਰਦੇ ਹਾਂ, ਅਵਤਾਰ ਸਿੰਘ ਤਾਰੀ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਤੋਂ ਵੀ ਜਾਣਨਾ ਚਾਹਾਂਗੇ ਕਿ ਉਹ ਪਿੰਡ ਵਾਸੀਆਂ ਦੀ ਉਮੀਦਾਂ ਤੇ ਖਰਾ ਉਤਰ ਪਾਣਗੇ ਜਾਂ ਪਹਿਲਾਂ ਵਾਂਗ ਹੀ ਜਿਹੜਾ ਵਿਕਾਸ ਹੈ ਉਹ ਅਧੂਰਾ ਰਹੇਗਾ। ਜੀ ਮਾਨ ਸਾਹਿਬ, ਪਹਿਲਾਂ ਤਾਂ ਤੁਸੀਂ ਸਭ ਤੋਂ ਪਹਿਲਾਂ ਇਹ ਗੱਲ ਦੱਸੋ ਕਿ ਤੁਹਾਡੇ ਅੰਦਰ ਜਜ਼ਬਾ ਕਿੱਥੋਂ ਪੈਦਾ ਹੋਇਆ, ਕਿਸ ਚੀਜ਼ ਤੋਂ ਤੁਸੀਂ ਉਤਸ਼ਾਹਿਤ ਹੋਏ ਹੋ ਸਰਪੰਚੀ ਦੀ ਚੋਣ ਲੜਨ ਦੇ ਲਈ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਰਪੰਚ ਦੀ ਚੋਣ ਦਾ ਜਜ਼ਬਾ ਜਿਹੜਾ ਹੈ, ਆ ਨੌਜਵਾਨ ਖੜੇ ਨੇ, ਇਹ ਰੀੜ੍ਹ ਦੀ ਹੱਡੀ ਹੁੰਦੇ ਨੇ। ਕੋਈ ਵੀ ਸਰਕਾਰ ਬਣਦੀ ਹੈ ਜਾਂ ਕੋਈ ਪਿੰਡ ਦਾ sarpanch ਬਣਦਾ, ਇਹਨਾਂ ਦੇ ਇਹਨਾਂ ਤੋਂ ਬਿਨਾਂ ਬਣ ਨਹੀਂ ਸਕਦਾ। ਨੰਬਰ ਦੋ, ਜਜ਼ਬਾ ਕੀ ਸਾਡੇ ਪਿੰਡ ਦੇ ਵਿੱਚ ਉੱਨੀ ਸੌ ਨੱਬੇ ਇਕਾਨਵੇਂ 'ਚ ਸਾਡੇ ਪਿੰਡ 'ਚ ਆਹ ਗਲੀਆਂ ਪੱਕੀਆਂ ਹੋਈਆਂ ਸੀ। ਉਸ ਤੋਂ ਬਾਅਦ ਉਹਨਾਂ ਦੀ ਕੋਈ ਰਿਪੇਅਰ ਨਹੀਂ ਹੋਈ। ਕਾਗਜ਼ਾਂ 'ਚ ਰਿਪੇਅਰ ਹੋਈ ਗਈ, ਅਦਰਵਾਈਜ਼ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਹੋਇਆ। ਤੁਸੀਂ ਸਾਡੇ ਪਿੰਡ ਵਿੱਚ ਦੀ ਲੰਘ ਕੇ ਆਏ ਹੋ, ਜਿੱਥੇ ਬੂਟੇ ਲੱਗਣੇ ਨੇ, ਜਿੱਥੇ ਨੋਟਿਸ ਬੋਰਡ ਲੱਗਣੇ ਨੇ, ਉੱਥੇ ਸਾਡੇ ਰੂੜੀਆਂ ਲੱਗੀਆਂ ਹੋਈਆਂ ਨੇ। ਸਾਡੇ ਦੋਸਤਾਂ ਮਿੱਤਰਾਂ ਨੇ ਮੇਰੇ ਨਾਲ ਸਪੋਰਟ ਕਰੀ ਆ, ਕਹਿੰਦੇ ਅਸੀਂ ਤੇਰੇ ਨਾਲ ਆ। ਤੇ ਸਾਰੇ ਅ, ਸ- ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਸਾਡੇ ਪਿੰਡ ਜਿਹੜੇ ਪੰ- ਮੈਂਬਰ ਨੇ ਉਹ ਸੱਤ ਦੇ ਸੱਤ ਸਰਬਸੰਮਤੀ ਨਾਲ ਬਣੇ ਨੇ। ਉਹਨਾਂ ਦੀ ਆਪਾਂ ਨੂੰ ਪੂਰੀ ਸਪੋਰਟ ਆ ਤੇ ਉਹ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਬਸ ਮੇਰੀ ਸੋਚ ਇਹੀ ਆ ਵੀ ਅਸੀਂ ਪਿੰਡ ਨੂੰ ਮੋਟੀਫਾਈ ਕਰਨਾ ਹੈ।
ਕਿਤੇ ਆਮ ਜਿਹੜੇ sarpanch ਦੇਖੇ ਨੇ ਪਿੰਡਾਂ ਦੇ ਵਿੱਚ ਨਸ਼ਾ ਵੰਡ ਕੇ ਜਾਂ ਪੈਸਾ ਵੰਡ ਕੇ ਵੋਟ ਖਰੀਦਦੇ ਨੇ, ਕਿਤੇ ਇਹ ਤਾਂ ਨਹੀਂ ਹੋਊਗਾ ਵੀ ਤੁਸੀਂ ਵੀ ਕਿਤੇ ਨਸ਼ਾ ਵੰਡ ਕੇ ਵੋਟ ਖਰੀਦੋ?
ਤੁਸੀਂ ਆਪਣੇ ਕੈਮਰੇ ਨੂੰ ਸਾਰੇ ਪਾਸੇ ਘੁਮਾ ਲਓ, ਜੇ ਕੋਈ ਨਸ਼ਾ ਵੰਡਣ ਵਾਲਾ ਕੰਮ ਹੁੰਦਾ ਅੱਜ ਇੱਥੇ ਰੌਣਕ ਨਹੀਂ ਲੱਗਣੀ ਸੀ।
ਤੇ ਮੈਂ ਇਹ ਵੀ ਜਾਣਨਾ ਚਾਹਾਂਗਾ, ਇੱਕ ਗੀਤ ਆਇਆ ਸੀਗਾ ਕਿ ਲੈਲਾ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ, ਤੇ ਤੁਹਾਡੀ ਵਾਈਫ ਨੇ ਤਾਂ ਨਹੀਂ ਇਹ ਗੱਲ ਕਹੀ ਤੁਹਾਨੂੰ?
ਨਹੀਂ ਜੀ ਨਹੀਂ, ਉਹ ਚੀਜ਼ ਦੇ ਅਸੀਂ ਉਲਟਾਂ। ਇਹ ਸੱਭਿਆਚਾਰ ਨਹੀਂ ਹੈਗਾ, ਇਹਨੂੰ ਇਹਨੂੰ ਅਸੀਂ ਲਾਈਕ ਨਹੀਂ ਕਰਦੇ।
ਕੀ ਲੱਗਦਾ ਤੁਹਾਨੂੰ, ਜਿਹੜੇ ਪਿੰਡ ਦੇ ਲੋਕ ਨੇ ਤੁਹਾਡੇ ਤੇ ਕਿੰਨਾ ਕੁ ਫੇਥ ਕਰਦੇ ਨੇ, ਕਿੰਨਾ ਕੁ ਵਿਸ਼ਵਾਸ ਕਰਦੇ ਨੇ, ਤੇ ਤੁਸੀਂ ਕਿੰਨਾ ਕੁ ਜਿਹੜੀ ਉਹਨਾਂ ਦੀ ਉਮੀਦਾਂ ਤੇ ਖਰਾ ਉਤਰੋਗੇ?
ਦੇਖੋ, ਵਿਸ਼ਵਾਸ ਵਾਲੀ ਗੱਲ ਤਾਂ ਹੁਣ ਸਾਰਾ ਪਿੰਡ ਹੀ ਕਰਦਾ, ਬਾਕੀ ਤਾਂ ਤੀਹ ਤਰੀਕ ਨੂੰ ਪਤਾ ਲੱਗੂਗਾ, ਠੀਕ ਹੈ, ਵੀ ਵਿਸ਼ਵਾਸ ਕਰਦੇ ਨੇ ਜਾਂ ਨਹੀਂ ਕਰਦੇ। ਉਮੀਦਾਂ ਤੇ ਮੈਂ ਤਾਂ ਪਹਿਲਾਂ ਤੋਂ ਨਹੀਂ, ਆਪਾਂ ਬੇਦਾਗ ਹਾਂ, ਜਿਹੜੀ ਗੱਲ ਮੂੰਹ ਚੋਂ ਕਹੀ ਆ ਉਹ ਪੂਰੀ ਕਰਦੇ ਆ, ਠੀਕ ਹੈ, ਇਹਨਾਂ ਨੂੰ ਪਤਾ ਸਾਰਿਆਂ ਨੂੰ।
ਕੋਈ ਪਾਰਟੀਬਾਜ਼ੀ ਨਾਲ ਤੁਸੀਂ ਸੰਬੰਧ ਰੱਖਦੇ ਹੋ ਜਾਂ ਪਿੰਡ ਦੀ ਜਿਹੜੀ ਇਲੈਕਸ਼ਨ, ਜਿਵੇਂ ਕਹਿੰਦੇ ਹੁੰਦੇ ਨੇ ਕਿ ਜਿਹੜੀ ਪਿੰਡ ਦੀ ਇਲੈਕਸ਼ਨ ਹੁੰਦੀ ਹੈ, ਭਾਈਚਾਰੇ ਦੀ ਇਲੈਕਸ਼ਨ ਹੁੰਦੀ ਹੈ, ਕੀ ਮੰਨਦੇ ਹੋ ਤੁਸੀਂ, ਕੋਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੜ ਇਲੈਕਸ਼ਨ ਲੜ ਰਹੇ ਹੋ ਜਾਂ ਕਿਸੇ ਪਾਰਟੀ ਦੇ ਹੱਥ ਹੈ ਤੁਹਾਡੇ?
ਬਹੁਤ ਵਧੀਆ ਸਵਾਲ ਹੈ। ਇਹ ਮੁੰਡੇ ਖੜੇ ਨੇ, ਇਹਨਾਂ ਨੂੰ ਸਿੱਧਾ ਇੱਕੇ ਗੱਲ ਕਹੀ ਹੋਈ ਹੈ ਵੀ ਤੁਸੀਂ ਜਿਹੜਾ ਆਮ ਆਦਮੀ ਪਾਰਟੀ ਜਾਂ ਆਮ ਆਦਮੀ ਪਾਰਟੀ ਨਾਲ ਰਹੋ, ਜਿਹੜਾ ਕਾਂਗਰਸ ਚ ਆ ਕਾਂਗਰਸ ਨਾਲ ਰਹੋ, ਜਿਹੜਾ ਅਕਾਲੀ ਦਲ ਚ ਆ ਅਕਾਲੀ ਦਲ ਨਾਲ ਰਹੋ, ਜੋ ਵੀ ਜਿਹਨ- ਜਿਹਨਾਂ ਉੱਪਰਲੇ ਲੈਵਲ ਤੇ ਜਿਹਨੂੰ ਲਾਈਕ ਕਰਦਾ ਕਰੋ, ਕੋਈ ਦਿੱਕਤ ਨਹੀਂ। ਪਰ ਹੁਣ ਇਸ ਟਾਈਮ ਤੁਸੀਂ ਮੇਰੇ ਨਾਲ ਖੜੋ, ਆਪਾਂ ਆਪਣੇ ਪਿੰਡ ਬਾਰੇ ਸੋਚਣਾ, ਨਾ ਕਿ ਉੱਪਰਲਿਆਂ ਬਾਰੇ ਸੋਚਣਾ, ਠੀਕ ਹੈ। ਜੇ ਆਪਾਂ ਚੰਗਾ ਕਰਾਂਗੇ ਤਾਂ ਆਪਾਂ ਨੂੰ ਉੱਪਰੋਂ ਸ਼ਾਬਾਸ਼ੀ ਮਿਲੂਗੀ। ਰਹੀ ਗੱਲ ਇੱਕ ਗੱਲ ਹੋਰ ਮੁੱਦਾ, ਇਹਨਾਂ ਨੂੰ ਇਹ ਵੀ ਗੱਲ ਕਹੀ ਹੈ ਵੀ ਸਾਰੇ ਦੋਸਤਾਂ ਮਿੱਤਰਾਂ ਨੂੰ ਵੀ ਜਿਹੜਾ ਕਾਂਗਰਸ ਨਾਲ ਰਹਿੰਦਾ ਹੈ, ਜੇ ਕੋਈ ਤੁਹਾਡੇ ਪਿੰਡ ਨੂੰ ਕਾਂਗਰਸੀ ਫੰਡ ਦਿੰਦਾ ਲੈ ਕੇ ਆਓ, ਇਕੱਠੇ ਹੋ ਕੇ ਲਾਵਾਂਗੇ। ਆਮ ਆਦਮੀ ਦਾ ਫੰਡ ਆਉਂਦਾ ਉਹ ਵੀ ਇਕੱਠੇ ਹੋ ਕੇ ਮੈਨੂੰ ਲੈ ਕੇ ਚੱਲੋ। ਅਕਾਲੀ ਦਲ ਵੱਲੋਂ ਫੰਡ ਆਉਂਦਾ ਉਹ ਵੀ ਇਕੱਠੇ ਹੋ ਕੇ। ਅਸੀਂ ਸਿਰਫ ਸਾਡੇ ਪਿੰਡ ਦੇ ਵਿਕਾਸ ਵਾਸਤੇ ਖੜੇ ਹੋਏ ਹਾਂ, ਨਾ ਕਿ ਸਰਪੰਚੀ ਦੀ ਟੌਰ ਵਾਸਤੇ। ਇਹ ਸਾਨੂੰ ਮਾਇਨੇ ਨਹੀਂ ਰੱਖਦੀ।
ਤੁਸੀਂ ਸੁਣਿਆ ਅਵਤਾਰ ਸਿੰਘ ਤਾਰੀ ਮਾਨ ਨੂੰ, ਜੋ ਕਿ ਇੱਕ ਨੌਜਵਾਨ ਜਿਹੜੇ ਹੈਗੇ ਨੇ ਸ- ਅਹ sarpanch ਦੇ ਉਮੀਦਵਾਰ ਨੇ, ਤੇ ਪਿੰਡ ਵਾਸੀਆਂ ਦੇ ਵਿਊਜ਼ ਵੀ ਤੁਸੀਂ ਸੁਣੇ ਨੇਗੇ। ਤੇ ਹੁਣ ਦੇਖਣਾ ਹੋਵੇਗਾ ਕਿ ਅਵਤਾਰ ਸਿੰਘ ਤਾਰੀ ਦੇ ਸਿਰ ਤੇ ਸਰਪੰਚੀ ਦਾ ਤਾਜ ਇਸ ਲੋਕ ਸਜਾਉਂਦੇ ਨੇ ਕਿ ਅਵਤਾਰ ਸਿੰਘ ਤਾਰੀ ਇਹਨਾਂ ਦੀ ਉਮੀਦਾਂ ਤੇ ਖਰਾ ਉਤਰਦੇ ਨੇ। Punjabi lok channel ਲਈ ਸੰਜੀਵ ਗੋਇਲ, Sangrur.